ਸ਼ਹੀਦਾਂ ਦੀ ਇਸ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਤਾਂ ਬੈਰਾਗਮਈ ਵੀ ਕਹਿ ਸਕਦੇ ਹਾਂ ਕਿ ਇੱਥੇ ਉਹ ਖੂਨ ਡੁੱਲਿਆ ਜਿਹਨੇ ਸਿੱਖ ਧਰਮ ਦੀਆਂ ਨੀਹਾਂ ਨੂੰ ਇੰਨਾ ਮਜ਼ਬੂਤ ਕੀਤਾ ਕਿ ਅੱਜ ਤੱਕ ਉਸ ਜੜ ਨੂੰ ਕੋਈ ਹਿਲਾ ਨਹੀਂ ਸਕਿਆ। ਪਿਤਾ ਦਾ ਜਿਗਰਾ ਦੇਖ ਲਓ, ਜਦੋਂ ਲਾੜੀ ਮੌਤ ਵਿਆਹੁਣ ਆਉਂਦੀ ਹੈ ਤਾਂ ਪਿਤਾ ਆਪਣੇ ਦੋਵੇਂ ਪੁੱਤਰਾਂ ਨੂੰ ਆਪ ਹੱਥੀਂ ਸਜਾ ਕੇ ਜੰਗ ਦੇ ਮੈਦਾਨ ਦੇ ਵਿੱਚ ਭੇਜਦਾ। ਕਿਹੋ ਜਿਹਾ ਸਮਾਂ ਹੋਵੇਗਾ।
ਇਹ ਬਹੁਤ ਵੱਡਾ ਜਿਗਰਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਥ ਸਾਡੇ ਉਤੋਂ ਆਪਣੇ ਜਿਗਰ ਦੇ ਟੋਟੇ ਵਾਰ ਤੇ ਤੇ ਇੱਕੋ ਹੀ ਚੀਜ਼ ਸਤਿਗੁਰੂ ਮਹਾਰਾਜ ਲੁਕੋ ਕੇ ਰੱਖੀ ਨੇ ਪੰਥ ਦੇ ਵਿੱਚੋਂ, ਉਹ ਆ ਅੱਖਾਂ ਦੇ ਆਂਸੂ। ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਜੂਝੇ, ਇਤਿਹਾਸ ਦੱਸਦਾ ਉਹਨਾਂ ਦੇ ਤਿੰਨ ਸੌ ਬਾਨਵੇਂ ਫੱਟ ਲੱਗੇ ਸਰੀਰ ਤੇ, ਇੰਨੇ ਬਰਛੀਆਂ, ਤਲਵਾਰਾਂ, ਤੀਰ ਇੰਨੇ ਉਹਨਾਂ ਦੇ ਲੱਗੇ, ਫੇਰ ਵੀ ਉਹਨਾਂ ਨੇ ਅੱਠ ਕਿਲੋਮੀਟਰ ਦਾ ਜਿਹੜਾ ਯੁੱਧ ਉਹ ਲੜਿਆ, ਹਜ਼ਾਰਾਂ ਹੀ ਮੁਸਲਮਾਨਾਂ ਨੂੰ, ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ। ਫਿਰ ਬਾਬਾ ਜੁਝਾਰ ਸਿੰਘ ਜਦੋਂ ਸ਼ਹੀਦ ਹੋਏ, ਫਿਰ ਵੀ ਸਤਿਗੁਰਾਂ ਨੇ ਜੈਕਾਰੇ ਛੱਡੇ, ਰੋਏ ਨਹੀਂ ਹੈਗੇ, ਅੱਖਾਂ ਦੇ ਵਿੱਚ ਹੰਝੂ ਨਹੀਂ ਆਏ, ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਪੁੱਤਰਨ ਕੇ ਸੀਸ ਪਰ ਬਾਰ ਦੀ ਸੁਤ ਚਾਰ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਤਿਗੁਰਾਂ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ। ਹੁਣ ਇਹ ਨੌਜਵਾਨਾਂ ਨੂੰ ਚਾਹੀਦਾ ਵੀ ਅਸੀਂ ਗੁਰੂ ਦੇ ਜਿਹੜੇ ਬਚਨ ਨੇ ਉਹ ਪਾਲਣੇ ਨੇ, ਗੁਰੂ ਦੇ ਬਚਨ ਪੁਗਾਉਣੇ ਨੇ।
ਸ਼ਹੀਦਾਂ ਦੀ ਇਸ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਤਾਂ ਬੈਰਾਗਮਈ ਵੀ ਕਹਿ ਸਕਦੇ ਹਾਂ ਕਿ ਇੱਥੇ ਉਹ ਖੂਨ ਡੁੱਲਿਆ ਜਿਹਨੇ ਸਿੱਖ ਧਰਮ ਦੀਆਂ ਨੀਹਾਂ ਨੂੰ ਇੰਨਾ ਮਜ਼ਬੂਤ ਕੀਤਾ ਕਿ ਅੱਜ ਤੱਕ ਉਸ ਜੜ ਨੂੰ ਕੋਈ ਹਿਲਾ ਨਹੀਂ ਸਕਿਆ।
ਦੇਖੋ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਇੱਥੋਂ ਇੰਨਾ ਘਸਮਾਨ ਦਾ ਜੰਗ ਹੋਇਆ, ਅੱਠ ਕਿਲੋਮੀਟਰ ਕਤਲੌਰ ਸਾਹਿਬ ਜਾ ਕੇ ਸ਼ਹੀਦ ਹੋਏ। ਬਾਬਾ ਜੁਝਾਰ ਸਿੰਘ ਜੀ ਉਹ ਵੀ ਸੱਤ ਅੱਠ ਕਿਲੋਮੀਟਰ ਜਾ ਕੇ ਸ਼ਹੀਦ ਹੋਏ ਜੂਝ ਤੇ ਉੱਥੇ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ ਸਿੱਖ ਕੌਮ ਦੇ ਵਿੱਚ ਨੌਜਵਾਨਾਂ ਨੂੰ ਇਹ ਪ੍ਰੇਰਨਾਦਾਇਕ ਆ ਜਿਹੜਾ ਇਹ ਮਹੱਲਾ, ਇਹ ਜਿਹੜੇ ਦਿਨ ਨੇ ਸਿੱਖ ਨੌਜਵਾਨਾਂ ਦੇ ਵਿੱਚ ਜਜ਼ਬਾ ਪੈਦਾ ਕਰਦੇ ਨੇ, ਹਿੰਮਤ ਲਿਆਉਂਦੇ ਨੇ ਵੀ ਅਸੀਂ ਵੀ ਜਦੋਂ ਗੁਰੂ ਦਾ ਹੁਕਮ ਹੋਵੇ ਪੰਥ ਵਾਸਤੇ, ਪੰਜਾਬ ਵਾਸਤੇ ਅਸੀਂ ਵੀ ਸ਼ਹੀਦੀ ਦੇਣ ਨੂੰ ਤਿਆਰ ਹਾਂ। ਜਦੋਂ ਬਾਬਾ ਅਜੀਤ ਸਿੰਘ ਨੇ ਸਤਿਗੁਰਾਂ ਤੋਂ ਹੁਕਮ ਲਿਆ ਬਿਨਾਂ ਕਹੇ ਤੇ ਗੁਰੂ ਤੋਂ, ਗੁਰੂ ਨੇ ਜੀ ਨੇ ਕਿਹਾ ਜੀ ਬਾਬਾ ਅਜੀਤ ਸਿੰਘ ਜੀ ਨੂੰ ਆਪ ਮੁਹਾਰੇ ਹੋ ਕੇ ਮੈਦਾਨ ਦੇ ਵਿੱਚ ਅੱਗੇ ਹੱਥ ਜੋੜੇ, ਸੱਚੇ ਪਾਤਸ਼ਾਹ ਮੈਨੂੰ ਆਗਿਆ ਦਿਓ, ਮੈਂ ਵੀ ਜੰਗ ਦੇ ਵਿੱਚ ਜੂਝ ਕੇ ਮਰਨਾ ਚਾਹੁੰਦਾ, ਮੈਂ ਵੀ ਸ਼ਹੀਦ ਹੋਣਾ ਚਾਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਅਜੀਤ ਸਿੰਘ ਇਹ ਤਾਂ ਆਪ ਹੀ ਪੂਰਨੇ ਪਾ ਤੇ ਨੌਜਵਾਨਾਂ ਦੇ, ਜਦੋਂ ਜਦੋਂ ਸਿੱਖ ਕੌਮ ਦੇ ਉੱਤੇ ਭੀੜ ਪਊਗੀ, ਜਿਹੜੇ ਜੁਝਾਰੂ ਨੌਜਵਾਨ ਨੇ ਉਹ ਆਪ ਮੁਹਾਰੇ ਕੁਰਬਾਨੀਆਂ ਦੇਣ ਨੂੰ ਤਿਆਰ ਹੋਇਆ ਕਰਨਗੇ। ਤੇ ਅੱਜ ਵੀ ਜਦੋਂ ਕਿਤੇ ਕੌਮ ਨੂੰ ਸਿਰਾਂ ਦੀ ਲੋੜ ਆ, ਸ਼ਹੀਦੀਆਂ ਦੀ ਲੋੜ ਆ, ਆਪਣੇ ਆਪ ਮੁਹਾਰੇ ਜਿਹੜੇ ਨੌਜਵਾਨ ਨੇ ਉਹ ਅੱਗੇ ਆ ਕੇ ਸ਼ਹੀਦੀਆਂ ਦਿੰਦੇ ਨੇ, ਪੰਥ ਵਾਸਤੇ ਕੁਰਬਾਨੀ ਕਰਦੇ ਨੇ। ਇਹ ਜਜ਼ਬਾ ਸਾਨੂੰ ਗੁਰੂ ਦੇ ਜਿਹੜੇ ਪਰਿਵਾਰ ਤੋਂ, ਗੁਰੂ ਦੇ ਬਚਨਾਂ ਤੋਂ, ਉਹਨਾਂ ਦੀ ਮਰਜ਼ਾਦਾ ਤੋਂ, ਉਹਨਾਂ ਦੇ ਜਿਹੜੇ ਸਿਧਾਂਤ ਤੋਂ ਮਿਲਦਾ। ਅੱਜ ਚੜ੍ਹਦੀ ਕਲਾ ਦਾ ਇਹ ਪ੍ਰਤੀਕ ਆ ਮਹੱਲਾ।
ਇੱਕ ਬਾਬਾ ਜੀ, ਪਿਤਾ ਦਾ ਜਿਗਰਾ ਦੇਖ ਲਓ, ਜਦੋਂ ਲਾੜੀ ਮੌਤ ਵਿਆਹੁਣ ਆਉਂਦੀ ਹੈ ਤਾਂ ਪਿਤਾ ਆਪਣੇ ਦੋਵੇਂ ਪੁੱਤਰਾਂ ਨੂੰ ਆਪ ਹੱਥੀਂ ਸਜਾ ਕੇ ਜੰਗ ਦੇ ਮੈਦਾਨ ਦੇ ਵਿੱਚ ਭੇਜਦਾ। ਕਿਹੋ ਜਿਹਾ ਸਮਾਂ ਹੋਵੇਗਾ?
ਦੇਖੋ, ਇਹ ਬਹੁਤ ਵੱਡਾ ਜਿਗਰਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਥ ਸਾਡੇ ਉਤੋਂ ਆਪਣੇ ਜਿਗਰ ਦੇ ਟੋਟੇ ਵਾਰਤੇ, ਆਪਣਾ ਪਿਤਾ ਵਾਰਤਾ, ਮਾਤਾ ਵਾਰਤੀ, ਤੇ ਸਤਿਗੁਰਾਂ ਨੇ ਸਾਰਾ ਕੁਝ ਸਾਥੋਂ ਵਾਰਤਾ, ਕੁਝ ਨਹੀਂ ਲੁਕੋ ਕੇ ਰੱਖਿਆ, ਸਾਰਾ ਕੁਝ ਪੰਥ ਨੂੰ ਸੌਂਪਤਾ, ਸਾਰਾ ਕੁਝ ਪੰਥ ਨੂੰ ਸੌਂਪਤਾ। ਤੇ ਇੱਕੋ ਹੀ ਚੀਜ਼ ਸਤਿਗੁਰੂ ਮਹਾਰਾਜ ਲੁਕੋ ਕੇ ਰੱਖੀ ਨੇ ਪੰਥ ਦੇ ਵਿੱਚੋਂ, ਉਹ ਆ ਅੱਖਾਂ ਦੇ ਆਂਸੂ, ਹੰਝੂ, ਉਹ ਨਹੀਂ ਦਿਖਾਏ ਕਿਸੇ ਨੂੰ ਅੱਜ ਤੱਕ।
ਹਾਂਜੀ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਬਹੁਤ ਵੱਡਾ ਜਿਗਰਾ ਸੀਗਾ। ਜਦੋਂ ਜਕਾਰੇ ਲੱਗਦੇ ਸੀ ਨਾ, ਸਿੰਘ ਸ਼ਹੀਦ ਹੁੰਦੇ ਸੀ, ਪਹਿਲਾ ਜਥਾ ਸ਼ਹੀਦ ਹੋਇਆ, ਸਤਿਗੁਰਾਂ ਨੇ ਚਮਕੌਰ ਦੀ ਗੜ੍ਹੀ ਦੇ ਉੱਤੇ ਖੜ੍ਹ ਕੇ ਜਕਾਰੇ ਲਾਏ। ਜਿਹੜੇ ਮੁਗਲ ਸੀ ਉਹ ਕਹਿੰਦੇ ਸੀ ਵੀ ਹੁਣ ਜਦੋਂ ਲੋਕਾਂ ਦੇ ਪੁੱਤ ਮਰਵਾ ਕੇ ਜਕਾਰੇ ਲਾਉਂਦਾ, ਜਦੋਂ ਇਹਦਾ ਆਪਦਾ ਮਰੂਗਾ ਫਿਰ ਦੇਖਾਂਗੇ।
ਫਿਰ ਦੇਖੋ।
ਫਿਰ ਜਦੋਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਜੂਝੇ, ਇਤਿਹਾਸ ਦੱਸਦਾ ਉਹਨਾਂ ਦੇ ਤਿੰਨ ਸੌ ਬਾਨਵੇਂ ਫੱਟ ਲੱਗੇ ਸਰੀਰ ਤੇ, ਇੰਨੇ ਬਰਸੀਆਂ, ਤਲਵਾਰਾਂ, ਤੀਰ ਇੰਨੇ ਉਹਨਾਂ ਦੇ ਲੱਗੇ, ਫੇਰ ਵੀ ਉਹਨਾਂ ਨੇ ਅੱਠ ਕਿਲੋਮੀਟਰ ਦਾ ਜਿਹੜਾ ਯੁੱਧ ਉਹ ਲੜਿਆ, ਹਜ਼ਾਰਾਂ ਹੀ ਮੁਸਲਮਾਨਾਂ ਨੂੰ, ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਤਿੰਨ ਸੌ ਬਵੰਜਾ ਫੱਟ ਲੱਗਣ ਫਿਰ ਸ਼ਹੀਦ ਹੋਏ। ਜਦੋਂ ਬਾਬਾ ਅਜੀਤ ਸਿੰਘ ਜੀ ਡਿੱਗੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਹੋਰ ਜਜ਼ਬੇ ਦੇ ਨਾਲ ਵੱਡੀ ਉੱਚੀ ਆਵਾਜ਼ ਦੇ ਵਿੱਚ ਜਿਹੜਾ ਹੈਗਾ ਜੈਕਾਰਾ ਛੱਡਿਆ। ਫਿਰ ਉਹ ਸਾਰੇ ਹੈਰਾਨ ਹੋ ਗਏ ਵੀ ਐਡਾ ਜਿਗਰਾ ਇਸ ਗੁਰੂ ਦਾ। ਫਿਰ ਬਾਬਾ ਜੁਝਾਰ ਸਿੰਘ ਜਦੋਂ ਸ਼ਹੀਦ ਹੋਏ, ਫਿਰ ਵੀ ਸਤਿਗੁਰਾਂ ਨੇ ਜੈਕਾਰੇ ਛੱਡੇ, ਰੋਏ ਨਹੀਂ ਹੈਗੇ, ਅੱਖਾਂ ਦੇ ਵਿੱਚ ਹੰਝੂ ਨਹੀਂ ਆਏ। ਸਤਿਗੁਰਾਂ ਦਾ ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਦੋ ਕਿਸ਼ਤਾਂ ਸੀ ਉਹ ਅਦਾ ਕਰਤੀਆਂ, ਬਾਕੀ ਰਹਿੰਦੀਆਂ ਵੀ ਅਦਾ ਹੋਣਗੀਆਂ, ਪੰਥ ਦੇ ਲੇਖੇ ਆਪ ਦੇ ਲੇਖੇ ਲੱਗਣਗੀਆਂ। ਉਹ ਗੁਰੂ ਸਾਡਾ ਬਹੁਤ ਮੁਰਸ਼ਦ, ਇਨਕਾ ਬਲੀ ਪਿਓ ਹੈ, ਆਬੇ ਹਯਾਤ ਇਨਕੋ ਦਿਓ ਹੈ। ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਛਕਾ ਕੇ ਆਪਣੇ ਬਿੰਦੀ ਪੁੱਤਰ, ਬਿੰਦੀ ਦਾ ਭਾਵ ਜਿਹੜੇ ਸਰੀਰ ਤੋਂ ਪੈਦਾ ਹੋਣ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਉਹ ਬਿੰਦੀ ਪੁੱਤਰ ਸੀ। ਸਾਨੂੰ ਨਾਦੀ ਪੁੱਤਰਾਂ ਨੂੰ ਆਪਣਾ ਨਾਦੀ, ਜਿਹੜੇ ਸਾਨੂੰ ਨਾਦੀ ਪੁੱਤਰ ਕਿਹਾ, ਖਾਲਸਾ ਪੰਥ ਨਾਦੀ ਪੁੱਤਰ ਆ, ਸਾਨੂੰ ਆਪਣਾ ਬੱਚਾ ਬਣਾਇਆ। ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਬਾਰ ਦੀ ਸੁਤ ਚਾਰ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਤਿਗੁਰਾਂ ਨੇ ਸਾਡੇ ਵੱਲ ਹੱਥ ਕਰਕੇ ਕਿਹਾ ਸੀ। ਹੁਣ ਇਹ ਨੌਜਵਾਨਾਂ ਨੂੰ ਚਾਹੀਦਾ ਵੀ ਅਸੀਂ ਗੁਰੂ ਦੇ ਜਿਹੜੇ ਵਚਨ ਨੇ ਉਹ ਪਾਲਣੇ ਨੇ, ਗੁਰੂ ਦੇ ਵਚਨ ਪੁਗਾਉਣੇ ਨੇ। ਇਹ ਨੌਜਵਾਨ ਮੁਹੱਈਆ ਕਰਨ, ਚੜ੍ਹਦੀ ਕਲਾ ਗੁਰੂ ਮਹਾਰਾਜ ਹੋਊਗੀ, ਸਾਰਾ ਚੜ੍ਹਦੀ ਕਲਾ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਖਾਲਸਾਈ ਜਾਹੋ ਜਲਾਲ ਦੀਆਂ ਤਸਵੀਰਾਂ ਨੇ ਜੋ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਅਸੀਂ ਦਿਖਾ ਰਹੇ ਹਾਂ। ਤਾਂ ਛੋਟੇ ਛੋਟੇ ਪਚੰਗੀ ਸਿੰਘ ਨੇ ਜਿਹੜੇ ਸਾਡੇ ਘੋੜਿਆਂ ਦੇ ਉੱਪਰ ਸਵਾਰ ਹੋਏ ਹੋਏ ਨੇ। ਤਾਂ ਇੱਥੇ ਲਗਾਤਾਰ ਜਿਹੜੀਆਂ ਨਿਹੰਗ ਸਿੰਘ ਫੌਜਾਂ ਨੇ ਉਹ ਪਹੁੰਚ ਰਹੀਆਂ ਨੇ, ਦੇਖ ਸਕਦੇ ਹੋ ਘੋੜਿਆਂ ਦੇ ਉੱਪਰ ਸਵਾਰ ਹੋਏ ਹੋਏ ਨੇ ਬਾਬਾ ਜੀ ਹੋਰੀ ਇੱਥੇ ਪ੍ਰਣਾਮ ਕਰ ਰਹੇ ਨੇ ਉਹਨਾਂ ਸ਼ਹਾਦਤਾਂ ਨੂੰ। ਤਾਂ ਇੱਥੇ ਤਸਵੀਰਾਂ ਦੇਖ ਸਕਦੇ ਹੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਬਾਬਾ ਜੀ, ਇੰਜ ਲੱਗ ਰਿਹਾ ਹੈ ਅਸਮਾਨ ਅੱਜ ਥੱਲੇ ਆ ਗਿਆ ਹੈ, ਕਿਉਂਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਨੀਲੇ ਬਾਣੇ ਦੇ ਵਿੱਚ ਸਜੀਆਂ ਹੋਈਆਂ ਨੇ, ਇੱਥੇ ਸ਼ਹਾਦਤਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ ਹੈ।
ਵੇਖੋ ਜੀ, ਉਹ ਸਮਾਂ ਵੀ ਸੀ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੇਵਲ ਚਾਲੀ ਸਿੰਘਾਂ ਦੇ ਨਾਲ ਇਸ ਗੜੀ ਦੇ ਵਿੱਚ ਆਏ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੋਂ ਤਾੜੀ ਮਾਰ ਕੇ ਬਾਹਰ ਨਿਕਲੇ ਗਏ ਸਨ, ਕਿਉਂਕਿ ਸਿੱਖਾਂ ਨੇ ਪੰਜ ਪਿਆਰਿਆਂ ਦੇ ਰੂਪ ਵਿੱਚ ਸਤਿਗੁਰਾਂ ਨੂੰ ਹੁਕਮ ਕਰ ਦਿੱਤਾ ਸੀ ਕਿ ਜੇ ਸਤਿਗੁਰੂ ਜੀ ਤੁਸੀਂ ਰਹੋਗੇ ਤੇ ਸਾਡੇ ਵਰਗੇ ਲੱਖਾਂ ਸਿੱਖ ਪੈਦਾ ਕਰ ਲੋਗੇ, ਤੇ ਜੇ ਸਾਡਾ ਗੁਰੂ ਨਾ ਰਿਹਾ ਤੇ ਅਸੀਂ ਅਸੀਂ ਕਿੱਥੋਂ ਸਿੱਖ ਪੈਦਾ ਕਰਾਂਗੇ। ਸੋ ਗੁਰੂ ਸਾਹਿਬ ਇੱਥੋਂ ਤਾੜੀ ਮਾਰ ਕੇ ਨਿਕਲੇ ਸਨ। ਜਿਹੜੀ ਹਕੂਮਤ ਉਸ ਵੇਲੇ ਦੀ, ਦੋਵੇਂ ਹਕੂਮਤਾਂ ਮੁਗਲਾਂ ਦੀ ਤੇ ਪਹਾੜੀ ਰਾਜਿਆਂ ਦੀਆਂ, ਉਹਨਾਂ ਨੇ ਗੁਰੂ ਸਾਹਿਬ ਤੋਂ ਕੋਈ ਕਿਲ੍ਹਾ ਨਹੀਂ ਜਿੱਤਣਾ ਜਾਂ ਗੁਰੂ ਸਾਹਿਬ ਦਾ ਕੋਈ ਰਾਜ ਭਾਗ ਹੋਣਾ ਸੀ। ਉਹਨਾਂ ਦੀ ਜਿਹੜੀ ਸ਼ਰਤ ਸੀ ਜਾਂ ਉਹਨਾਂ ਦੀ ਜਿੱਤ ਇਸ ਤਰ੍ਹਾਂ ਕਰਕੇ ਹੋਣੀ ਕਿ ਉਹ ਗੁਰੂ ਸਾਹਿਬ ਨੂੰ ਕਹਿੰਦੇ ਵੀ ਜਿੰਦਾ ਜਾਂ ਮੁਰਦਾ ਹੀ ਕਾਬੂ ਕਰਨਾ, ਫੜਨਾ, ਪਰ ਗੁਰੂ ਸਾਹਿਬ ਉਹਨਾਂ ਦੇ ਕਾਬੂ ਨਹੀਂ ਆਏ। ਸਤਿਗੁਰੂ ਜੀ ਨੇ ਇੱਥੇ ਸਵਾ ਲੱਖ ਸੇ ਇੱਕ ਲੜਾਊ ਵਾਲਾ ਜਿਹੜਾ ਸੀ ਉਹ ਆਪਣਾ ਸੰਕਲਪ ਸੀ, ਉਸ ਨੂੰ ਪੂਰਾ ਕੀਤਾ। ਇਹ ਸੰਕਲਪ ਪੂਰਾ ਕਰਕੇ ਸਤਿਗੁਰੂ ਜੀ ਇੱਥੋਂ ਦਮਦਮਾ ਸਾਹਿਬ, ਰਾਏਕੋਟ, ਟਾਹਲੀਆਣਾ, ਮੁਕਤਸਰ ਸਾਹਿਬ ਦੀ ਧਰਤੀ ਤੇ ਜੰਗ ਲੜ ਕੇ ਤੇ ਫਿਰ ਹਜ਼ੂਰ ਸਾਹਿਬ ਨੂੰ ਗਏ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੋੜ ਕੇ ਗਏ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਜਿਹੜਾ ਸੰਕਲਪ ਸੀ, ਸਵਾ ਲੱਖ ਸੇ ਏਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਊ, ਤੁਸੀਂ ਵੇਖ ਰਹੇ ਜੇ ਲੱਖਾਂ ਦੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਠਾਠਾ ਮਾਰਦਾ ਇੱਥੇ, ਜਿਹੜਾ ਮੁਹੱਲੇ ਦੇ ਰੂਪ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਤਾਰਾਂ ਸੌ ਚਾਰ ਈਸਵੀ ਚ ਸਾਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਖਸ਼ਿਸ਼ ਕੀਤਾ ਸੀ, ਉਹ ਜਿਹੜਾ ਮੁਹੱਲਾ ਚੜ੍ਹਦੀ ਕਲਾ ਦਾ ਪ੍ਰਤੀਕ। ਚਾਹੇ ਗੁਰੂ ਸਾਹਿਬ ਜੀ ਦੇ ਇੱਥੇ ਸਾਹਿਬਜ਼ਾਦੇ ਸ਼ਹੀਦ ਹੋਏ, ਚਾਹੇ ਗੁਰੂ ਸਾਹਿਬ ਜੀ ਦੇ ਜਿਹੜੇ ਚਾਲੀ ਸਿੱਖ ਸਨ ਸ਼ਹੀਦ ਹੋਏ, ਪਰ ਗੁਰੂ ਸਾਹਿਬ ਜੀ ਦੀ ਜਿਹੜੀ ਉਹ ਬਖਸ਼ਿਸ਼ ਹੈ, ਜਿਸ ਤਰ੍ਹਾਂ ਖਾਲਸੇ ਪੰਥ ਨੂੰ ਦੇ ਕੇ ਗਏ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੂੰ, ਨਿਜ ਕਲਗੀ ਸਿਰ ਦਈ ਸਜਾਏ, ਦਈ ਪੋਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੁਰੂ ਗੋਬਿੰਦ ਸਿੰਘ ਜਾਏ, ਅੰਤ ਅਕੇਲਾ ਗੜੀ ਮੇ ਬੰਦੂਕੀ ਪ੍ਰਵੀਨ, ਜੀਵਨ ਸਿੰਘ ਰੰਗਰੇਟੜੋ ਜੂਝ ਗਿਆ ਸੰਗ ਦੀਨ। ਸੋ ਉਹਨਾਂ ਨੇ ਜਿਹੜਾ ਵਾ ਦੀਨ ਤੇ ਇਮਾਨ ਕਾਇਮ ਰੱਖਿਆ। ਅੰਤ ਦੇ ਸਮੇਂ ਜਿਹੜਾ ਵਾ ਉਹ ਇਸ ਗੜੀ ਦੇ ਵਿੱਚ ਆਖਰੀ ਸ਼ਹੀਦ ਹੋਏ। ਸ਼ਹੀਦੀ ਬੁਰਜ ਗੁਰਦੁਆਰਾ ਤੁਸੀਂ ਵੇਖ ਰਹੇ ਜੀ। ਸੋ ਉਹਨਾਂ ਦਾ ਜਿਹੜਾ ਸੰਕਲਪ ਸੀ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਹਨਾਂ ਦੀਆਂ ਫੌਜਾਂ ਪੂਰਾ ਕਰ ਰਹੀਆਂ। ਚਾਹੇ ਕਿਸੇ ਗਰੀਬ ਗਊ ਦੀ, ਗਊ ਗਰੀਬ ਦੀ ਕਿਤੇ ਵੀ ਲੋੜ ਪੈਂਦੀ ਆ, ਖਾਲਸਾ ਮੂਹਰੇ ਹੋ ਕੇ ਜਾਂਦਾ। ਸਮਾਜਿਕ ਮੁੱਦੇ ਹੋਣ, ਦੇਸ਼ ਦੀ ਭਲਾਈ ਦੇ ਹੋਣ, ਖਾਲਸਾ ਮੂਹਰੇ ਹੋ ਕੇ ਖੜਾ ਵਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖਿਆ।
ਅੱਜ ਸੰਕਲਪ ਪੂਰਾ ਹੋ ਗਿਆ। ਜਦੋਂ ਅਸੀਂ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਦੇਖਦੇ ਹਾਂ, ਨਿਹੰਗ ਸਿੰਘ ਐਡਾ ਹੋਲਾ ਜਿਹੜਾ ਮਹੱਲਾ ਇੱਥੇ ਕੱਢਦੇ ਨੇ, ਤਾਂ ਸੰਕਲਪ ਕਿਤੇ ਨਾ ਕਿਤੇ ਲੱਗਦਾ ਵੀ ਉਹ ਪੂਰਾ ਹੋ ਗਿਆ, ਕਿਉਂਕਿ ਇਹਨਾਂ ਦੀ ਚੜ੍ਹਦੀ ਕਲਾ ਹੈ। ਜਿੱਥੋਂ ਸਾਨੂੰ ਦੇਖ ਰਹੇ ਹੋਣੇ ਮਾਤਾ ਗੁਜਰੀ ਜੀ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਪਿਤਾ ਦਸ਼ਮੇਸ਼, ਤਾਂ ਬੜੇ ਖੁਸ਼ ਹੁੰਦੇ ਹੋਣੇ ਵੀ ਜਿਹੜਾ ਖਾਲਸਾ ਸਿਰਜਿਆ ਸੀ ਤਾਂ ਅੱਜ ਖਾਲਸਾ ਚੜ੍ਹਦੀ ਕਲਾ 'ਚ ਹੈ।
ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕੀਤੀ ਸੀ ਤੇ ਉਹਨਾਂ ਨੇ ਇੱਕ ਰਹਿਤ ਜਾਰੀ ਕੀਤੀ ਸੀ, ਤੇ ਰਹਿਤ ਦੇ ਪਹਿਲੇ ਅੱਖਰ ਇਹ ਸਨ, ਸਤਿਗੁਰੂ ਜੀ ਨੇ ਇਹ ਹੁਕਮ ਕੀਤਾ, ਪ੍ਰਥਮ ਰਹਿਤ ਤੇ ਜਾਣ ਖੰਡੇ ਕੀ ਪੌਲ ਲੈ। ਸੋ ਗੁਰੂ ਸਾਹਿਬ ਦਾ ਸੰਕਲਪ ਜਿਹੜੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਉਹਨਾਂ ਦੇ ਅਨੁਯਾਈ ਉਹ ਤੇ ਪੂਰਾ ਕਰ ਹੀ ਰਹੇ ਆ, ਪਰ ਜਿਹੜੇ ਸਿੱਖਾਂ ਦੇ ਘਰ ਪੈਦਾ ਹੋਏ ਆ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਗੁਰੂ ਸਾਹਿਬ ਜੀ ਦੀਆਂ ਜੇ ਖੁਸ਼ੀਆਂ ਲੈਣੀਆਂ, ਉਹਨਾਂ ਦੇ ਸੰਕਲਪ ਨੂੰ ਪੂਰਾ ਕਰਨਾ ਵਾ। ਹਾਂ, ਸਾਡੇ ਚੰਗੇ ਕਰਮ ਨੇ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸਾਨੂੰ ਇਹ ਸਿੱਖਾਂ ਦੇ ਘਰ ਪੈਦਾ ਜਨਮ ਲੈਣ ਦਾ ਮੌਕਾ ਮਿਲਿਆ, ਉਸ ਤੋਂ ਵੀ ਵੱਧ ਖਾਸ ਕਰਕੇ ਪੰਜਾਬ ਦੀ ਧਰਤੀ ਤੇ। ਹਾਂਜੀ, ਤੇ ਇਹ ਜਿਹੜੀ ਗੁਰੂਆਂ ਦੀ ਧਰਤੀ ਵਰਸੋਈ ਹੋਈ ਗੁਰੂਆਂ ਦੀ ਧਰਤੀ ਆ, ਇਸ ਦੇ ਕਦੀ ਇਹ ਧਰਤੀ ਤੇ ਵੇਖੋ ਕਿੰਨੀ ਵਾਰੀ ਜਿਹੜੇ ਹਾਕਮ ਨੇ ਜਾਂ ਜਿਹੜੇ ਆਪਣਾ ਚੜ੍ਹ ਕੇ ਆਏ ਲੋਕ, ਜਿਹੜੇ ਡਾਕੂ ਡਾਕੂ ਟਾਈਪ ਦੇ, ਇਹਨੂੰ ਲੁੱਟ ਲੁੱਟ ਕੇ ਲੈ ਕੇ ਗਏ। ਪਰ ਜਦੋਂ ਤੋਂ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਖਾਲਸਾ ਸਾਜ ਦਿੱਤਾ, ਉਸ ਵੇਲੇ ਤੋਂ ਇਸ ਦੀ ਰਾਖੀ ਵਾਸਤੇ ਖਾਲਸਾ ਪੰਥ ਤਿਆਰ ਬਰ ਤਿਆਰ ਖੜਾ। ਇਸ ਕਰਕੇ ਮੈਂ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਪੰਜਾਬ ਥੋੜਾ ਕਈ ਵਾਰੀ ਕਮਜ਼ੋਰ ਹੋ ਸਕਦਾ, ਪਰ ਇਸ ਦੀ ਜਿਹੜੀ ਆ ਇਹਨੂੰ ਕੋਈ ਮਿਟਾ ਨਹੀਂ ਸਕਦਾ। ਧਰਤੀ ਤੇ ਜਿਹੜਾ ਇਹਦਾ ਨਕਸ਼ਾ ਨਾ ਉਹ ਸਦਾ ਹੀ ਬੁਲੰਦ ਰਹੂਗਾ ਤੇ ਉਹ ਨਕਸ਼ੇ ਦੇ ਵਿੱਚ ਸਦਾ ਹੀ ਕੇਸਰੀ ਤੇ ਨੀਲੇ ਨਿਸ਼ਾਨ ਜਿਹੜੇ ਝੁੱਲਦੇ ਨਜ਼ਰ ਆਉਣਗੇ।
ਸਾਡੀਆਂ ਨੀਹਾਂ ਵੀ ਉਹ ਖੂਨ ਉਹ ਸ਼ਹਾਦਤਾਂ ਦਿੱਤੀਆਂ ਗਈਆਂ, ਉਹਨਾਂ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ।
ਉਹ ਜਿਹੜੇ ਨੀਲੇ ਤੇ ਕੇਸਰੀ ਨਿਸ਼ਾਨ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੇ, ਉਹਨਾਂ ਦੀ ਚੜ੍ਹਦੀ ਕਲਾ ਤਾਂ ਹੀ ਹੋ ਸਕਦੀ ਜੇ ਆਪਾਂ ਸਿੱਖਾਂ ਦੇ ਘਰੋਂ ਪੈਦਾ ਹੋ ਕੇ ਗੁਰੂ ਦੇ ਖੰਡੇ ਬਾਟੇ ਦੀ ਪੌਲ ਲਵਾਂਗੇ ਤੇ ਗੁਰੂ ਸਾਹਿਬ ਜੀ ਦੇ ਜਿਹੜੇ ਅਨੇਕਾਂ ਸਿੰਘ ਸ਼ਹੀਦ ਹੋਏ ਹਨ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਤਾਂ ਹੀ ਭੇਟ ਕਰ ਸਕਦੇ, ਤਾਂ ਹੀ ਉਹਨਾਂ ਨੂੰ ਜਿਹੜੀ ਆ ਉਹ ਖੁਸ਼ੀਆਂ ਦੇ ਸਕਦੇ ਆ ਕਿ ਆਪਾਂ ਉਹਨਾਂ ਦੇ ਚੱਲੇ ਹੋਏ ਨਕਸ਼ੇ ਕਦਮਾਂ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਥੇ ਤਸਵੀਰਾਂ ਤੁਹਾਨੂੰ ਅਸੀਂ ਖਾਲਸਾਈ ਜਾਹੋ ਜਲਾਲ ਦੀਆਂ ਦਿਖਾ ਰਹੇ ਹਾਂ। ਇੱਕ ਵਿਸ਼ਾਲ ਵੱਡਾ ਜਾਹੋ ਜਲਾਲ ਇੱਥੇ ਸਜਾਇਆ ਜਾ ਰਿਹਾ ਹੈ। ਛੋਟੇ ਛੋਟੇ ਭੁਜੰਗੀ ਸਿੰਘ ਨੇ ਜਿਹੜੇ ਉਹ ਇਸ ਧਰਤੀ ਦੇ ਉੱਪਰ ਪਹੁੰਚੇ ਹੋਏ ਨੇ। ਨਿਹੰਗ ਸਿੰਘ ਦੇ ਫੌਜਾਂ ਨੇ ਜਿਹੜੀਆਂ ਉਹ ਇਸ ਧਰਤੀ ਦੇ ਉੱਪਰ ਪਹੁੰਚੀਆਂ ਹੋਈਆਂ ਨੇ। ਸ਼ਹਾਦਤਾਂ ਭਰੀ ਸ਼ਹਾਦਤਾਂ ਭਰੀ ਇਹ ਧਰਤੀ ਜਿਹੜੀ ਕਿ ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਤਾਂ ਉਸ ਧਰਤੀ ਦੇ ਉੱਪਰ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਪ੍ਰਣਾਮ ਕੀਤਾ ਜਾ ਰਿਹਾ ਹੈ, ਕੋਟ-ਕੋਟ ਪ੍ਰਣਾਮ ਕੀਤਾ ਜਾ ਰਿਹਾ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਹੈ ਜਿੱਥੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਇਹ ਖਾਲਸਾਈ ਜਾਹੋ ਜਲਾਲ ਕੱਢਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ। ਤਾਂ ਕੈਮਰਾਮੈਨ ਸੰਤੋਸ਼ ਦੇ ਨਾਲ ਮੈਂ ਹਰਸ਼ਦੀਪ ਸਿੰਘ, ਚਮਕੌਰ ਸਾਹਿਬ।